ਮੇਰੋਪਿੰਸ ਰੇਨ ਮੇਰੀ ਬੇਟੀ ਅਲਿਸ਼ਾ ਸ੍ਰਿਨ ਸ਼ਾਮ ਨੂੰ ਇਵਨਿੰਗ ਟਾਈਮ 5:42 ਮਿੰਟ 'ਚ ਆਪਣੇ ਘਰ ਆ ਰਹੀ ਸੀ ਤੇ ਦੋ ਦੋਸ਼ੀਆਂ ਨੇ ਮੇਰੀ ਲੜਕੀ ਨੂੰ ਕੈਚ ਅਪ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੋਬਾਈਲ ਖੋ ਕੇ ਲੈ ਗਏ ਫਿਰ ਉਸ ਤੋਂ ਬਾਅਦ ਸੀਸੀਟੀਵੀ ਫੋਟੋਸ ਰਾਈਂਗ ਥਾਣਾ ਕੰਟਰੋਲਮੈਂਟ ਐਸਐਚਓ ਸਾਹਿਬ ਨੇ ਦੋਵਾਂ ਦੋਸ਼ੀਆਂ ਨੂੰ ਬਰਾਮਦ ਕੀਤਾ ਤੇ ਤਫਤੀਸ਼ ਲਿਆ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੈਂ ਤੈਹ ਦਿਲੋਂ ਧੰਨਵਾਦ ਕਰਦਾ ਹਾਂ ਐਸਐਚਓ ਸਾਹਿਬ ਕੰਟਰੋਲਮੈਂਟ ਸਾਰੇ ਸਟਾਫ ਦਾ ਜਿਨ੍ਹਾਂ ਨੇ ਮੇਰੀ ਪੂਰੀ ਹੈਲਪ ਕੀਤੀ ਤੇ ਮੇਰੀ ਬੇਟੀ ਨੂੰ ਬਹੁਤ ਵਧੀਆ ਇਨਸਾਫ ਦਿਵਾਇਆ ਤੇ ਮੈਂ ਦਿਲੋਂ ਤੈਹ ਦਿਲੋਂ ਐਸਐਚਓ ਸਾਹਿਬ ਦਾ ਤੇ ਸੀਪੀ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੀ ਜੀ ਮਿਤੀ 28 1 2026 ਦੀ ਗੱਲ ਹੈ ਆ ਅਲਿਸ਼ਾ ਸ੍ਰੀਨਧਰ ਕੀਆ ਸਾਡੇ ਪੁੱਤਲੀ ਘਰ ਦੀ ਹੈ ਤੇ ਦਸੰਗਲਾ ਚ ਪੜਦੀ ਹੈ ਉਹ ਸ਼ਾਮ ਨੂੰ 5:30 ਵਜੇ ਆਪਣੇ ਟਿਊਸ਼ਨ ਤੋਂ ਪੜ ਕੇ ਤੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਦੋ ਲੜਕਿਆਂ ਨੇ ਉਹਦਾ ਫੋਨ ਖੋਹ ਕੇ ਤੇ ਲੈ ਗਏ ਉਹ ਅਸੀਂ ਕੈਮਰੇ ਖੰਗਾਲਦੇ ਉਹਨਾਂ ਤੱਕ ਪਹੁੰਚੇ ਆ ਉਹਨਾਂ ਦੋਵਾਂ ਲੜਕਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਂ ਹੈਗੇ ਨੇ ਜਸਦੀਪ ਸਿੰਘ ਰਣਕੀਦਾ ਰਹਿਣ ਵਾਲਾ ਤੇ ਅੰਸ਼ਪ੍ਰੀਤ ਸਿੰਘ ਆਈ ਇਹ ਲੱਡੂ ਵਾਲ ਦਾ ਰਹਿਣ ਵਾਲਾ ਥਾਣੇ ਘਰੰਡੇ ਦੇ ਆ ਦੋਵੇਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜੀ ਲੜਕੀ ਦਾ ਖੋਇਆ ਹੋਇਆ ਫੋਨ ਬਰਾਮਦ ਕੀਤਾ ਜਿਹੜੀ ਐਕਟਵਾ ਤੇ ਇਹਨਾਂ ਨੇ ਖੋਹ ਕੀਤੀ ਉਹ ਵੀ ਐਕਟਵਾ ਜਿਹੜੀ ਬਰਾਮਦ ਕਰ ਲਈ ਹੈ ਇਹਨਾਂ ਕੋਲੋਂ ਇੱਕ ਹੋਰ ਚਾਰ ਐਕਟਵਾ ਚੋਰੀ ਦੀਆਂ ਜਿਹੜੀਆਂ ਨੇ ਉਹ ਵੀ ਅਸੀਂ ਬਰਾਮਦ ਕੀਤੀਆਂ ਨੇ ਜਿਹੜੇ ਸਾਡੇ ਕੋਲ ਹੁਣ ਪੁਲਸਰ ਮੰਡ ਤੇ ਚੱਲਦੇ ਨੇ ਤਫ਼ਤੀਸ਼ ਜਾਰੀ ਆ ਹੋਰ ਵੀ ਖਾਸੇ ਹੋਣ ਦੀ ਸੰਭਾਅ ਹੈ